ਪਹਿਲਾਂ ਇਹ ਵਾਸਤੇ ਜਿਹੜਾ ਹੈ ਨਾ ਵਰਤ ਕਾਰਖਾਨੇ ਦਾ।
ਤੁਸੀਂ ਦੇਖ ਰਹੇ ਹੋ Dainik Savera. ਇਸ ਟਾਈਮ ਬਟਾਲੇ ਦੇ ਵਿੱਚ ਅਮੋਨੀਆ ਗੈਸ ਦੀ ਲੀਕੇਜ ਹੋਈ ਆ, ਜਿਸ ਨਾਲ ਬਹੁਤ ਭਾਰੀ ਜਾਨੀ ਤੇ ਮਾਲੀ ਨੁਕਸਾਨ ਹੋ ਸਕਦਾ ਸੀ, ਲੇਕਿਨ ਬਚਾ ਰਿਹਾ, ਕਿਉਂਕਿ ਇੱਥੇ ਆਪਾਂ ਸਿਵਲ ਡਿਫੈਂਸ ਦੀ ਗੱਲ ਕਰੀਏ ਜਾਂ ਸਿਵਲ ਪ੍ਰਸ਼ਾਸਨ ਦੀ ਗੱਲ ਕਰੀਏ ਤੇ ਤੁਰੰਤ ਹੀ ਇੱਥੇ ਪਹੁੰਚ ਗਏ। ਆਪਾਂ ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ। ਸਰ, ਇਹ ਅਮੋਨੀਆ ਗੈਸ ਜਿਹੜੀ ਆ ਕਿੰਨੀ ਖਤਰਨਾਕ ਸੀ?
ਦੇਖੋ ਜੀ, ਇਹ ਖਤਰਨਾਕ ਤਾਂ ਹੈਗੀ ਆ, ਇਹ ਬੰਦੇ ਦਾ ਜਾਨੀ ਨੁਕਸਾਨ ਕਰਦੀ ਹੈ।
ਹੁਣ ਦੀ ਸਥਿਤੀ ਕੀ ਹੈ?
ਇਸ ਵੇਲੇ ਗੈਸ ਕੰਟਰੋਲ 'ਚ ਬੰਦ ਕਰ ਦਿੱਤੀ ਗਈ ਆ ਤੇ ਸਥਿਤੀ ਬਿਲਕੁਲ ਨੋਰਮਲ ਆ, ਕੋਈ ਇਹਦਾ ਨੁਕਸਾਨ ਨਹੀਂ ਹੈਗਾ ਇਸ ਸਮੇਂ।
ਜੇ ਗੱਲ ਕੀਤੀ ਜਾਵੇ ਤੇ ਇਹ ਗੈਸ ਦੀ ਜਿਹੜੀ ਹੈ ਰਿਹਾਇਸ਼ੀ ਇਲਾਕੇ ਦੇ ਵਿੱਚ ਜਿਹੜਾ ਕੋਲਡ ਸਟੋਰ ਬਣਾਇਆ ਗਿਆ, ਕੀ ਅਲਾਉਡ ਹੈਗਾ?
ਨਹੀਂ, ਰਿਹਾਇਸ਼ੀ ਇਲਾਕੇ ਵਿੱਚ ਅਲਾਉਡ ਨਹੀਂ ਹੈਗਾ ਇਹ, ਪਰ ਆਪਾਂ ਜਿ- ਜਿੱਥੇ ਤੱਕ ਸਾਨੂੰ ਹਲੇ ਮਾਲਕ ਤਾਂ ਨਹੀਂ ਮਿਲੇ, ਇਹਨਾਂ ਦੇ ਵਰਕਰਾਂ ਨੂੰ ਪੁੱਛਿਆ ਵੀ ਇਹ ਕਿਉਂ ਇੱਥੇ ਬਣਿਆ, ਉਹਨਾਂ ਦੇ ਦੱਸਣ ਮੁਤਾਬਕ ਕਿ ਇਹ ਕੋਲਡ ਸਟੋਰ ਪਹਿਲਾਂ ਤੋਂ ਆ ਤੇ ਰਿਹਾਇਸ਼ੀ ਇਲਾਕਾ ਬਾਅਦ ਚ ਬਣਿਆ।
ਫਿਰ ਵੀ ਆਪਾਂ ਗੱਲ ਕਰੀਏ ਤੇ ਜਦੋਂ ਰਿਹਾਇਸ਼ ਕਿਸੇ ਵੀ ਸ਼ਹਿਰ ਦੇ ਵਿੱਚ ਹੋ ਜਾਂਦੀ ਆ, ਤਾਂ ਉਸ ਤੋਂ ਬਾਅਦ ਚਾਹੇ ਆਪਾਂ ਗੱਲ ਕਰੀਏ ਕੋਲਡ ਸਟੋਰ ਦੀ ਜਾਂ ਫਿਰ ਆਪਾਂ ਗੱਲ ਕਰ ਲਈਏ ਗੈਸ ਸਿਲੰਡਰ ਜਿਹੜੇ ਹੈਗੇ ਆ ਉਹਨਾਂ ਦੇ ਗੋਡਾਊਨ ਦੀ, ਤੇ ਉਹ ਰਿਹਾਇਸ਼ੀ ਇਲਾਕੇ ਤੋਂ ਬਾਹਰ ਹੁੰਦੇ ਨੇ। ਕੀ ਕਹਿਣਾ ਜੀ?
ਬਿਲਕੁਲ ਬਿਲਕੁਲ ਠੀਕ ਹੈ ਜੀ, ਬਿਲਕੁਲ ਠੀਕ ਹੈ।
ਪੱਕੀ ਗੱਲ।
ਹੁਣ ਜੇ ਵੇਖਿਆ ਜਾਵੇ ਤੇ ਸਮੈਲ ਤੇ ਬਾਹਰ ਤੱਕ ਗੇਟ ਤੱਕ ਆ ਰਹੀ ਹੈ।
ਹਾਂਜੀ ਹਾਂਜੀ, ਆ ਰਹੀ ਹੈ, ਬਾਹਰ ਰੋਡ ਤੱਕ ਆ ਰਹੀ ਹੈ।
ਇਹ ਸ਼ਿਫਟ ਹੋਣੀ ਚਾਹੀਦੀ ਇੱਥੋਂ ਨਾ।
ਸੋ ਸਾਡੇ ਨਾਲ ਸਿਵਲ ਸਿਵਲ ਡਿਫੈਂਸ ਦੇ ਜਿਹੜੇ ਹੈਗੇ ਆ ਉਹ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਨਿਸ਼ਕਾਮ ਸੇਵਾ ਜਿਹੜੀ ਆ ਉਹ ਬਟਾਲੇ ਵਿੱਚ ਕਰ ਰਹੇ ਨੇ। ਆਪਾਂ ਗੱਲਬਾਤ ਕਰਾਂਗੇ। ਸਰ, ਤੁਸੀਂ ਉਸੇ ਮੌਕਾ ਤੇ ਪਹੁੰਚ ਗਏ।
ਸਾਨੂੰ ਇੱਥੋਂ ਲਾਗੂ ਕਿਸੇ ਦਾ ਫੋਨ ਗਿਆ ਕਿ ਅੱਜ ਤੋਂ ਕੋਈ ਚਾਰ ਪੰਜ ਸਾਲ ਪਹਿਲਾਂ ਵੀ ਇੱਥੇ ਘਟਨਾ ਵਾਪਰੀ, ਬਹੁਤ ਔਖੀ ਨਜਿੱਠੀ ਅਸੀਂ, ਤੇ ਉਦੋਂ ਵੀ ਪ੍ਰਸ਼ਾਸਨ ਦਾ ਬਹੁਤ ਜ਼ੋਰ ਲੱਗਾ ਸੀ ਕਿ ਮਿਹਨਤ ਬਹੁਤ ਕੀਤੀ ਹੈ। ਚਲੋ ਜਿੰਨਾ ਕੀ ਬਚਾਅ ਹੋ ਸਕਦਾ ਸੀ ਪਹੁੰਚ ਕੇ ਨਿਸ਼ਕਾਮ ਸੇਵਾ ਕਰਕੇ ਬਚਾਉਂਦੇ ਹਾਂ। ਅੱਜ ਵੀ ਜਦੋਂ ਸਾਨੂੰ ਮੈਸੇਜ ਮਿਲਿਆ, ਆਪਾਂ ਉਸੇ ਵੇਲੇ ਆ ਗਏ ਹਾਂ। ਚਲੋ ਰੱਬ ਦਾ ਸ਼ੁਕਰ ਹੈ ਕਿ ਕੰਟਰੋਲ ਹੋ ਗਿਆ, ਪਰ ਕੰਟਰੋਲ ਹੋਣ ਦਾ ਮਤਲਬ ਇਹ ਹੁੰਦਾ ਕਿ ਅੱਗੇ ਤੋਂ ਆਪਾਂ ਜਾਗਰਤ ਹੋਈਏ। ਜਾਗਰਤ ਹੋਣਾ ਨਾ ਕਿ ਘਟਨਾ ਇਹ ਜਦੋਂ ਆਪਾਂ ਕੋਈ ਵੀ ਇਹ ਚੀਜ਼ ਘਟਨਾ ਹੋਣੀ ਲਾਜ਼ਮੀ ਆ। ਇੰਡਸਟਰੀ ਆ, ਉੱਥੇ ਕੋਈ ਨਾ ਕੋਈ ਚੀਜ਼ ਇਹੋ ਜਿਹੀ ਹੁੰਦੀ ਰਹਿੰਦੀ ਆ, ਪਰ ਉਹਦੇ ਵਾਸਤੇ ਆਪਾਂ ਜੇ ਜਾਗਰੂਕ ਹੋਵਾਂਗੇ, ਜਿਸ ਤਰ੍ਹਾਂ ਇਹਨਾਂ ਨੇ ਕੰਟਰੋਲ ਕਰ ਲਿਆ, ਬਹੁਤ ਵਧੀਆ ਗੱਲ ਹੈ। ਕੋਈ ਕੋਈ ਇਹ 'ਚ ਸਿਆਣਾ ਬੰਦਾ ਜਾਂ ਉਹਨਾਂ ਦਾ ਮਕੈਨਿਕ ਹੋਏਗਾ ਮੌਕੇ ਤੇ, ਜਿਹਨੇ ਉਸ ਚੀਜ਼ ਨੂੰ ਉਹਨੂੰ ਵਾਲ ਨੂੰ ਜਾਂ ਚੀਜ਼ ਨੂੰ ਕੱਸਤਾ, ਜਿਹਦੇ ਕਰਕੇ ਜਿਹੜੀ ਬਹੁਤ ਵੱਡੀ ਘਟਨਾ ਹੋਣ ਤੋਂ ਇੱਕ ਛੋਟੀ ਜਿਹੀ ਨਿੱਕੀ ਜਿਹੀ ਘਟਨਾ ਹੋ ਗਈ, ਉਹ ਜਿਹੜੀ ਉਹ ਮੁੱਕੀ ਆ। ਤੇ ਇਸ ਲਈ ਸਾਰੇ ਜਿਹੜੇ ਇਲਾਕੇ ਵਾਲੇ ਲੋਕ ਜਿਹੜੇ ਸਹੀ ਸਲਾਮਤ ਹੈ। ਇਹ 'ਚ ਕੋਈ ਕੋਈ ਇਹੋ ਜਿਹੀ ਗੱਲ ਨਹੀਂ ਜਿਹਦੇ ਨਾਲ ਆਪਾਂ ਬਹੁਤਾ ਜ਼ਿਆਦਾ ਫਿਕਰ ਕਰੀਏ ਜਾਂ ਕੋਈ ਭੱਜ ਦੌੜ ਮਚਾਈਏ, ਨਾ ਕੋਈ ਇਹੋ ਜਿਹੀ ਕੋਈ ਆਪਾਂ ਕੋਈ ਕੀ ਕਹਿੰਦੇ ਹੁੰਦੇ ਆ ਕਿ ਖਬਰ ਫੈਲਾਈਏ ਕਿ ਇਹਦੇ ਨਾਲ ਕੁਝ ਹੋਰ ਹੋਰ ਹੋਏਗਾ, ਪਰ ਨਹੀਂ, ਉਹਨੇ ਕੰਟਰੋਲ ਕਰ ਲਿਆ, ਵਧੀਆ ਗੱਲ ਹੈ। ਅੱਗੇ ਤੋਂ ਵੀ ਕੰਟਰੋਲ ਕਰਨਗੇ, ਸਾਨੂੰ ਆਸ ਇਹਨਾਂ ਤੋਂ।
ਜੇ ਆਪਾਂ ਗੱਲ ਕੀਤੀ ਜਾਵੇ ਤੇ ਪਿਛਲੇ ਸਮੇਂ ਦੇ ਵਿੱਚ ਪਟਾਕਾ ਫੈਕਟਰੀ ਦੇ ਵਿੱਚ ਲਗਭਗ ਤੇਰਾਂ ਤੋਂ ਲੈ ਕੇ ਚੌਦਾਂ ਜਿਹੜੇ ਆ ਇੱਕੇ ਪਰਿਵਾਰ ਦੇ ਨੌ ਜਿਹੜੇ ਉਹ ਮਾਰੇ ਗਏ ਸਨ, ਤੇ ਹੁਣ ਫਿਰ ਰਿਹਾਇਸ਼ੀ ਇਲਾਕੇ ਦੇ ਵਿੱਚ ਆਪਾਂ ਗੱਲ ਕਰੀਏ ਤੇ ਫਿਰ ਕੋਲਡ ਸਟੋਰ ਦਾ ਜਿਹੜਾ ਉਹ ਆ, ਉਹਦੇ ਬਾਰੇ ਕੀ ਕਹਿਣਾ?
ਸਰ, ਇਸ ਤਰ੍ਹਾਂ ਕਿ ਸ਼ਹਿਰ ਦੀ ਬਣਤਰ ਡੇ ਬਾਈ ਡੇ ਵੱਧਦੀ ਪਈ ਹੈ।
ਸਮਾਂ ਲੱਗਦਾ ਵਾ ਚੀਜ਼ਾਂ ਨੂੰ ਬਾਹਰ ਖੜਨ ਲਈ। ਪਹਿਲਾਂ ਚੀਜ਼ਾਂ ਬਾਹਰ ਸੀ, ਹੁਣ ਰਿਹਾਇਸ਼ ਜਿਹੜੀ ਉਹ ਚਾਰ ਕਿਲੋਮੀਟਰ ਬਾਹਰ ਚੱਲ ਗਈ ਆ। ਕੋਈ ਚੀਜ਼ਾਂ ਪੁੱਟ ਕੇ ਖੜਨੀਆਂ ਥੋੜ੍ਹੀਆਂ ਔਖੀਆਂ ਹੁੰਦੀਆਂ ਵਾ। ਇਹਦੇ ਥੋੜ੍ਹਾ ਜਿਹਾ ਮਤਲਬ ਪ੍ਰਸ਼ਾਸਨ ਤੇ ਇਹਨਾਂ ਵੱਲੋਂ ਕੀ ਹੁੰਦਾ, ਇਹਦੇ ਥੋੜ੍ਹਾ ਜਿਹਾ ਉਤਲੇ ਲੈਵਲ ਦੀ ਗੱਲ ਹੈ। ਉਹ 'ਚ ਆਮ ਅਸੀਂ ਨਿਸ਼ਕਾਮ ਸੇਵਾ ਵਾਲੇ ਕੁਝ ਨਹੀਂ ਕਹਿ ਸਕਦੇ, ਠੀਕ ਹੈ ਜੀ। ਇਹ ਤੇ ਸਮੇਂ ਨਾਲ ਆ ਕਿ ਇੰਡਸਟਰੀ ਕਿੱਥੇ ਜਾਣੀ ਆ ਜਾਂ ਇੰਡਸਟਰੀ ਕਿੱਥੇ ਬਣਾਇਆ ਵਾ, ਇਹ ਤੇ ਪ੍ਰਸ਼ਾਸਨ ਨੇ ਵੇਖਣਾ। ਅਸੀਂ ਸਿਰਫ ਜਿੱਥੇ ਮਦਦ ਦੀ ਲੋੜ ਅਸੀਂ ਹਾਜ਼ਰ।
ਸੋ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਨਿਸ਼ਕਾਮ ਸੇਵਾ ਵਾਲੇ ਨੇ, ਉਹ ਬਿਲਕੁਲ ਨਿਸ਼ਕਾਮ ਸੇਵਾ ਕਰਕੇ ਲੋਕਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਉਹ ਕਾਫੀ ਸਮੇਂ ਤੋਂ ਬਚਾ ਰਹੇ ਨੇ। ਪ੍ਰਸ਼ਾਸਨ ਦੇ ਅਧਿਕਾਰੀ ਵੀ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਇਸ ਟਾਈਮ ਜਿਹੜੀ ਇਹ ਘਟਨਾ ਵਾਪਰੀ ਹੈ, ਇਹਦੀ ਕੋਈ ਸਖਤੀ ਨਾਲ ਕਾਰਵਾਈ ਕੀਤੀ ਜਾਏਗੀ?
ਬਿਲਕੁਲ ਬਿਲਕੁਲ ਕੀਤੀ ਜਾਊਗੀ ਜੀ। ਇਹ ਹੁਣ ਇਸ ਵੇਲੇ ਰਿਹਾਇਸ਼ੀ ਇਲਾਕੇ 'ਚ ਇਹਨਾਂ ਨੂੰ ਬਕਾਇਦਾ ਨੋਟਿਸ ਵੀ ਦਿੱਤਾ ਜਾਊਗਾ ਤੇ ਇਹਨੂੰ ਬਾਹਰ ਲਿਆਓ ਤੇ ਸਾਰੀ ਕਾਰਵਾਈ ਕੀਤੀ ਜਾਊਗੀ ਜੋ ਬਣਦੀ।
ਜੇ ਗੱਲ ਕੀਤੀ ਜਾਵੇ ਸਿਵਲ ਪ੍ਰਸ਼ਾਸਨ ਦੀ, ਉਸ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਬਹੁਤ ਐਕਟਿਵ ਨਜ਼ਰ ਆ ਰਿਹਾ। ਥੋੜੇ ਹੀ ਸਮੇਂ ਵਿੱਚ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਇੱਥੇ ਪਹੁੰਚ ਚੁੱਕਾ। ਆਪਾਂ ਐਸਐਚਓ ਸਰਦਾਰ ਯਾਦਵਿੰਦਰ ਸਿੰਘ ਨਾਲ ਆਪਾਂ ਗੱਲ ਕਰਾਂਗੇ ਕਿ ਇਸ ਮਸਲੇ ਦੇ ਵਿੱਚ ਤੁਰੰਤ ਹੀ ਪੁਲਿਸ ਵੱਲੋਂ ਕਾਰਵਾਈ ਕੀਤੀ ਗਈ ਆ, ਤੁਸੀਂ ਇੱਥੇ ਪਹੁੰਚੇ ਹੋ, ਕੀ ਮਾਮਲਾ?
ਮਸਲਾ ਇਹ ਸੀਗਾ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਵੀ ਇੱਥੇ ਨਾ ਜਿਹੜਾ ਹੈਗਾ ਇਹਨਾਂ ਦਾ ਕੋਲਡ ਸਟੋਰ, ਉੱਥੇ ਕੁਝ ਗੈਸ ਲੀਕ ਹੋਈ ਹੈ ਤੇ ਅਸੀਂ ਉਸ ਹਿਸਾਬ ਨਾਲ ਆਏ ਸੀਗੇ। ਜਿਹੜੀ ਸੜਕ ਆ ਉਹਨੂੰ ਖਾਲੀ ਕਰਵਾਇਆ, ਦੂਜਾ ਵੀ ਸਾਰਿਆਂ ਨੂੰ ਅਵੇਅਰ ਕੀਤਾ ਵੀ ਗੈਸ ਦੇ ਨਾਲ ਹੁੰਦਾ। ਫਾਇਰ ਬ੍ਰਿਗੇਡ ਮੌਕੇ 'ਤੇ ਆ ਗਈ ਹੈ। ਬਾਕੀ ਉਹਨਾਂ ਨੇ ਜਿਹੜਾ ਹੈਗਾ ਵਾ ਉਹਦੇ 'ਤੇ ਕਾਬੂ ਪਾ ਲਿਆ। ਕੋਈ ਇੱਦਾਂ ਦੀ ਗੱਲ ਨਹੀਂ, ਬਿਲਕੁਲ ਪੀਸਫੁਲ ਆ, ਸ਼ਾਂਤ ਹੈ।
ਜੇ ਗੱਲ ਕੀਤੀ ਜਾਵੇ ਤੇ ਅਮੋਨੀਆ ਗੈਸ ਕਾਫੀ ਖਤਰਨਾਕ ਹੁੰਦੀ ਆ। ਰਿਹਾਇਸ਼ੀ ਇਲਾਕਿਆਂ ਦੇ ਵਿੱਚ ਕੋਲਡ ਸਟੋਰ ਜਾਂ ਆਪਾਂ ਗੱਲ ਕਰੀਏ ਗੈਸ ਸਿਲੰਡਰਾਂ ਦੀ, ਤੇ ਉੱਥੇ ਅਲਾਉਡ ਨਹੀਂ ਆ, ਲੇਕਿਨ ਇਹ ਰਿਹਾਇਸ਼ੀ ਇਲਾਕੇ ਦੇ ਵਿੱਚ ਬਿਲਕੁਲ ਸਥਿਤ ਆ। ਕੀ ਇਹਨਾਂ ਤੇ ਕਾਰਵਾਈ ਕੀਤੀ ਜਾਏਗੀ?
ਦੇਖੋ, ਮਸਲਾ ਇਸ ਗੱਲ ਦਾ ਵਾ, ਜੇ ਜਿਹੜੇ ਇਹ ਪਹਿਲਾਂ ਤੋਂ ਸਥਾਪਿਤ ਨੇ, ਰਿਹਾਇਸ਼ੀ ਜਿਹੜੇ ਬਾਅਦ ਚ ਆਏ ਨੇ, ਇਹਦੇ 'ਚ ਮਾਨਯੋਗ ਡੀ ਸੀ ਸਾਹਿਬ ਨੂੰ ਨਾਲ ਵੀ ਅਸੀਂ ਗੱਲ ਕਰਾਂਗੇ, ਜੋ ਵੀ ਹੁਕਮ ਮਿਲਣਗੇ ਉਹਦੇ ਮੁਤਾਬਕ ਕਾਰਵਾਈ ਕਰਾਂਗੇ।
ਜੇ ਗੱਲ ਕੀਤੀ ਜਾਵੇ ਤੇ ਆਪਾਂ ਸੇਖੜੀ ਗੈਸ ਏਜੰਸੀ ਦੀ ਗੱਲ ਕਰ ਲੈਂਦੇ ਆ, ਉੱਥੇ ਉਹਨਾਂ ਦਾ ਕੋਲਡ ਸਟੋਰ ਜਿਹੜਾ ਬਿਲਕੁਲ ਸ਼ਹਿਰ, ਸੌਰੀ, ਗੈਸ ਏਜੰਸੀ ਦਾ ਜਿਹੜਾ ਸਟੋਰ ਆ ਉਹ ਸ਼ਹਿਰ ਦੇ ਵਿੱਚ ਸੀ, ਉਹ ਹਟਾਇਆ ਗਿਆ ਬਿਲਕੁਲ ਸ਼ਹਿਰ ਦੇ ਵਿੱਚ।
ਦੇਖੋ ਵੀਰ ਜੀ, ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਹੈ, ਸਾਡੇ ਆਧਾਰ ਖੇਤਰ 'ਚ ਨਹੀਂ ਆਉਂਦਾ, ਇਹ ਸਿਵਲ ਪ੍ਰਸ਼ਾਸਨ ਦੇ ਆਧਾਰ ਖੇਤਰ ਦੇ ਵਿੱਚ ਆਉਂਦਾ ਵਾ। ਇਹਦੇ ਬਦਲੇ ਉਹਨਾਂ ਨੂੰ ਅਪੀਲ ਕੀਤੀ ਜਾਏਗੀ ਕਿ ਆਬਾਦੀ ਘਣੀ ਹੈ, ਜਿਹਦੇ ਕਰਕੇ ਇਹਦਾ ਕੁਛ ਨਾ ਕੁਛ ਸੋਚਿਆ ਜਾਵੇ। ਉਹ ਕਰਨਗੇ, ਜ਼ਰੂਰ ਕਰਨਗੇ।
ਜੇ ਆਪਾਂ ਪੰਜਾਬ ਪੁਲਿਸ ਦੀ ਗੱਲ ਕਰੀਏ ਤੇ ਬਹੁਤ ਐਕਸ਼ਨ ਦੇ ਵਿੱਚ ਆਏ, ਜਿਨ੍ਹਾਂ ਨੇ ਤੁਰੰਤ ਹੀ ਘਟਨਾ ਸਥਲ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ। ਕੈਮਰਾਮੈਨ ਸੋਨੀ ਨਾਲ ਸਰਵਣ ਸਿੰਘ ਘੁਮਾਣ, ਬਟਾਲਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।